ਕੁਝ ਕਾਲ ਸਹਾ ਗਰਾਈ ਮਾਹੇ ਗੁਰਜੀ ਕੀ ਪਤੇ ਤੁਖਾਰੀ ਮਹੱਲਾ ਪਹਿਲਾ ਏ ਮਨ ਮੇਰਿਆ ਤੂੰ ਤੂੰ ਸਮਝ ਅਚੇਤ ਇਆਣਿਆ ਰਾਮ ਇਸਾਰੇ ਇਸ ਰਾਮ ਏ ਮਨ ਮੇਰਿਆ ਇੱਥੇ ਹੀ ਲਾਉਣੀ ਹਨ ਏ ਮਨ ਮੇਰਿਆ ਤੂੰ ਸਮਝ ਇੱਥੇ ਠੰਮਕ ਲਾਉਣੀ ਐ ਤੂੰ ਸਮਝ ਅਚੇਤ ਇਆਣਿਆ ਰਾਮ ਈ ਮਨ ਮੇਰਿਆ ਛੱਡ ਅਵਗਣ ਗੁਣੀ ਸਮਾਨਿਆ RAM ਬਹੁ ਸਾਦ ਲੁਭਾਣੇ ਫਿਰਤ ਕਿਰਤ ਕਮਾਣੇ ਬਹੁ ਸਾਦ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ ਕਿਉ ਦੁੱਤਰ ਤਰੀਐ ਜਾਮ ਡਰ ਮਰੀਐ ਜਾਮ ਕਾ ਪੰਥ ਦੁਹੇਲਾ ਮਨ RAM ਨਹੀਂ ਜਾਤਾ ਸਾਜ ਪ੍ਰਭਾਤਾ ਮਨ ਤੇ ਯਮਕ ਲਾ ਦੇਣੀ ਆ ਰਾਮ ਨਹੀਂ ਜਾਂਦਾ ਸਾਜ ਪ੍ਰਭਾਤਾ ਇੱਥੇ ਵੀ ਸ੍ਰਾਮ ਹੈ ਆਵ ਘਟ ਰੁੱਦਾ ਕੀ ਕਰੇ ਹਵ ਘਟ ਰੁੱਦਾ ਕੀ ਕਰੇ ਬੰਦਨ ਬਾਧਿਆ ਇਨ ਬਿਦ ਛੂਟੈ ਗੁਰਮੁਖੋ ਸੇਵੈ ਨਰ ਹਰੇ ਇਹ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ ਜੰਜਾਲਾ ਰਾਮ ਨਹੀਂ ਕਹਿਣਾ ਇਹ ਮਨ ਮੇਰਿਆ ਇੱਥੇ ਵੀ ਸ੍ਰਾਮ ਹੈ ਤੂੰ ਛੋੜ ਆਲ ਜੰਜਾਲਾ ਰਾਮ ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ RAM ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ RAM ਹਰ ਸਿਮਰ ਏਕੰਕਾਰ ਸਾਚਾ ਸਭ ਜਗਤ ਜਿੰਨ ਉਪਾਇਆ ਜਿੰਨ ਉੱਤੇ ਟਿੱਪੀ ਲੱਗੀ ਹੋਈ ਆ ਪੌਣ ਪਾਣੀ ਅਗਨ ਬਾਧੇ ਗੁਰ ਖੇਲ ਜਗਤ ਦਿਖਾਇਆ ਪੌਣ ਪਾਣੀ ਅਗਨ ਬਾਧੇ ਇਥੇ ਵਿਸਰਾਮ ਗੁਰ ਇਥੇ ਯਮਕ ਲਾ ਦਿੰਨੀ ਹੈ ਖੇਲ ਜਗਤ ਦਿਖਾਇਆ ਆਚਾਰ ਤੂੰ ਵਿਚਾਰ ਆਪੇ ਆਚਾਰ ਤੂੰ ਵਿਚਾਰ ਆਪੇ ਤੂੰ ਪਤਿ ਠਮਕ ਆਚਾਰ ਤੂੰ ਵਿਚਾਰ ਆਪੇ ਹਰ ਨਾਮ ਸੰਜਮ ਜਾਪ ਤਪੋ ਹਰ ਨਾਮ ਸੰਜਮ ਜਾਪ ਤਪੋ ਸਖਾ ਸੈਣ ਪਿਆਰ ਪ੍ਰੀਤਮ ਨਾਮ ਹਰਿ ਕਾ ਜਾਪ ਜਪੋ ਜਾਪ ਜਪੋ ਪੂਲਾ ਹੀ ਬੋਲਣਾ ਹੈ ਏ ਮਨ ਮੇਰਿਆ ਤੂੰ ਥਿਰ ਰਹਿ ਚੂਟ ਨਾ ਖਾਵਹੀ RAM ਏ ਮਨ ਮੇਰਿਆ ਇਥੇ ਵਿਸਰਾਮ ਹੈ ਤੂੰ ਥਿਰ ਰਹਿ ਇਥੇ ਠਮਕ ਤੂੰ ਥਿਰ ਰਹਿ ਚੂਟ ਨਾ ਖਾਵਹੀ RAM ਏ ਮਨ ਮੇਰਿਆ ਗੁਣ ਗਾਵਹ ਸਹਜ ਸਮਾਵਹੀ RAM ਹਾਂ ਮੀਰਿਆ ਇਹ ਮਨ ਮੇਰਿਆ ਤੇ ਵਿਸਰਾਮ ਹੈ ਕਈ ਇਹ ਮਨ ਮੇਰਿਆ ਗੁਣ ਗਾਵ ਹੈ ਇੱਥੇ ਲਾਉਂਦੇ ਹਨ ਪਰ ਮੁਖ ਇੱਥੇ ਹੀ ਹੈ ਇਹ ਮਨ ਮੇਰਿਆ ਗੁਣ ਗਾਵ ਹੈ ਸਹਜ ਸਮਾਵਹੀ RAM ਗੁਣ ਗਾਏ RAM ਗੁਣ ਗਾਏ RAM ਰਸਾਇ ਰਸੀਹ ਗੁਣ ਗਾਏ RAM ਇੱਥੇ ਠਮਕ ਰਸਾਇ ਰਸੀਹ ਹੈ ਇੱਥੇ ਵਿਸਰਾਮ ਹੈ ਗੁਣ ਗਾਏ RAM ਰਸਾਇ ਰਸੀਹ ਹੈ ਗੁਰ ਗਿਆਨ ਅੰਜਨ ਸਾਰਹਿ ਤ੍ਰੈ ਲੋਕ ਦੀਪਕ ਸਬਦ ਚਾਨਨ ਤ੍ਰੈ ਲੋਕ ਦੀਪਕ ਸਬਦ ਚਾਨਨ ਪੰਜ ਦੂਤ ਸੰਘਾਰਹਿ ਭੈ ਕਾਟ ਨਿਰਭਾਉ ਤਰਹਿ ਦੁੱਤਰ ਭੈ ਕਾਟ ਨਿਰਭਾਉ ਤਰਹਿ ਦੁੱਤਰ ਇੱਥੇ ਵਿਸਰਾਮ ਹੈ ਗੁਰ ਮਿਲਿਆ ਕਾਰਜ ਸਾਰਹਿ ਕਾਰਜ ਰਾਰਾ ਲਾ ਕੀ ਕਾਰਜ ਕਾਰਜ ਸਾਰਹਿ ਰੂਪ ਰੰਗ ਪਿਆਰ ਹਰ ਸਿਓ ਹਰ ਆਪ ਕਿਰਪਾ ਧਾਰਾ ਏ ਏ ਮਨ ਮੇਰਿਆ ਤੂੰ ਕਿਆ ਲੈ ਆਇਆ ਕਿਆ ਲੈ ਜਾਏ ਸੀ ਰਾਮ ਹਾਂ ਏ ਮਨ ਮੇਰਿਆ ਥਿ ਵਿਸਰਾਮ ਤੂੰ ਕਿਆ ਲੈ ਆਇਆ ਕਿਆ ਲੈ ਜਾਏ ਸੀ ਰਾਮ ਏ ਮਨ ਮੇਰਿਆ ਤਾਂ ਛੁੱਟਸੀ ਜਾ ਭਰਮ ਚੁਕਾਏ ਸੀ ਰਾਮ ਧਨ ਸੰਚ ਹਰ ਹਰ ਨਾਮ ਵਖਰ ਗੁਰ ਸ਼ਬਦ ਪਾਉ ਪਛਾਨੈ ਪਛਾਨ ਹੀ ਧਨ ਸੰਚ ਹਰ ਹਰ ਨਾਮ ਵਖਰ ਗੁਰ ਸ਼ਬਦ ਪਾਉ ਪਛਾਨੈ ਮੈਲ ਪਰ ਹਰ ਸ਼ਬਦ ਨਿਰਮਲ ਮਹਿਲ ਘਰ ਸਤਜਾਨ ਹੈ ਪਾਤ ਨਾਮ ਪਾਵਹਿ ਘਰ ਸਿਧਾਵਹਿ ਝੋਲ ਅੰਮ੍ਰਿਤ ਪੀ ਰਸੋ ਹਾ ਝੋਲ ਅੰਮ੍ਰਿਤ ਪੀ ਰਸੋ ਹਰ ਨਾਮ ਧਿਆਈਐ ਸਬਦ ਰਸ ਪਾਈਐ ਵੱਡ ਭਾਗ ਜਪੀਐ ਹਰ ਜਸੋ ਏ ਮਨ ਮੇਰਿਆ ਬਿਨ ਪੌੜੀਆ ਮੰਦਰ ਕਿਉ ਚੜੈ RAM ਹਾ ਏ ਮਨ ਮੇਰਿਆ ਇੱਥੇ ਹੀ ਵਿਸਰਾਮ ਹਨ ਏ ਮਨ ਮੇਰਿਆ ਬਿਨ 베ੜੀ ਪਾਰਨ ਅੰਬੜੈ RAM ਤਾਰ ਸਾਜਨ ਅਪਾਰ ਪ੍ਰੀਤਮ ਗੁਰ ਸ਼ਬਦ ਸੁਰਤ ਲੰਗਾਵੈ ਮਿਲ ਸਾਧ ਸੰਗਤ ਕਰਹਿ ਰਲਿਆ ਫਿਰ ਨ ਪਛੋਤਾਵੈ ਕਰ ਦਇਆ ਦਾਨ ਦਇਾਲ ਸਾਚਾ ਹਰ ਨਾਮ ਸੰਗਤ ਪਾਵਉ ਪਾਵਉ ਇਸ ਤਰ੍ਹਾਂ ਉਚਾਰਨ ਕਰਨਾ ਪਾਵਉ ਨਹੀਂ ਕਹਿਣਾ ਪਾਵਉ ਨਾਨਕ ਪਾਇੰਪੈ ਸੁਣੋ ਪ੍ਰੀਤਮ ਗੁਰ ਸਬਦ ਮਨ ਸਮਝਾਓ ਹਾਂ ਸਮਝਾਵਾਓ ਉੜਾ ਖੁੱਲੇ ਮੂੰਬਲਾ ਬੋਲਣਾ ਬੁਖਾਰੀ ਸ਼ੰਤ ਮਹੱਲਾ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਅੰਤਰ ਪਰੀ ਪਿਆਰ ਕਿਉ ਪੇਰ ਬਿਨ ਜੀਵਿਆ RAM ਜਬ ਲਗ ਦਰਸਨਾ ਹੋਏ ਕਿਉ ਅੰਮ੍ਰਿਤ ਪੀਵੀਐ ਰਾਮ ਕਿਉ ਅੰਮ੍ਰਿਤ ਪੀਵੀਐ ਹਰ ਬਿਨ ਜੀਵੀਐ ਤਿਸ ਬਿਨ ਰਹਿਨ ਨ ਜਾਈ ਆਨ ਦਿਨ ਪ੍ਰਿਉ ਪ੍ਰਿਉ ਕਰੀ ਦਿਨ ਰਾਤੀ ਪੇਰ ਬਿਨ ਪਿਆਸ ਨ ਜਾਈ ਆਪਣੀ ਕਿਰਪਾ ਕਰਹੁ ਹਰ ਪਿਆਰੇ ਹਰ ਹਰ ਨਾਮ ਸਾਧ ਸਾਰਿਆ ਗੁਰ ਕੈ ਸਬਦ ਮਿਲਿਆ ਮੈਂ ਪ੍ਰੀਤਮ ਹਉ ਸਤਗੁਰ ਵਿਟੋ ਵਾਰਿਆ ਗੁਰ ਕੈ ਸ਼ਬਦ ਮਿਲਿਆ ਮੈਂ ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਮੈਂ ਪ੍ਰੀਤਮ ਨਹੀਂ ਕਹਿ ਦਣਾ ਗੁਰ ਕੈ ਸ਼ਬਦ ਮਿਲਿਆ ਮੈਂ ਪ੍ਰੀਤਮ ਹਉ ਸਤਗੁਰ ਵਿਟੋ ਵਾਰਿਆ ਜਬ ਦੇਖਾਂ ਜਬ ਦੇਖਾਂ ਪਿਰ ਪਿਆਰਾ ਹਰ ਗੁਣ ਰਸ ਰਵਾ RAM ਨਿਰ ਅੰਤਰ ਹੋਏ ਵਿਗਾਸ ਪ੍ਰਿਯੋ ਪ੍ਰਿਯੋ ਸੱਚ ਨਿਤ ਚਵਾ RAM ਪ੍ਰਿਯੋ ਪ੍ਰਿਯੋ ਸੱਚ ਇੱਥੇ ਠਮਕ ਲਾਉਣੀ ਹੈ ਨਿਤ ਚਵਾ RAM ਪ੍ਰਿਯੋ ਚਵਾ ਪਿਆਰੇ ਸ਼ਬਦ ਨਿਸਤਾਰੇ ਬਿਨ ਦੇਖੇ ਤ੍ਰਿਪਤ ਨ ਆਵਈ ਸ਼ਬਦ ਸੀਗਾਰ ਹੋਵੇ ਨਿਤ ਕਾਮਣ ਹਰ ਹਰ ਨਾਮ ਤਿ ਆਵਈ ਦਇਆ ਦਾਨ ਮੰਗਤ ਜਨ ਦੀਜੈ ਮੈਂ ਪ੍ਰੀਤਮ ਦੇਹ ਮਿਲਾਏ ਇਹ ਵੀ ਮੈਂ ਪਦ ਤੇ ਯਮ ਕਲਾ ਦਿੰਦੀ ਆਨ ਦਿਨ ਗੁਰ ਗੋਪਾਲ ਧਿਆਈ ਹਮ ਸਤਗੁਰ ਵਿਟ ਹੁਕਮਾਈ ਹਮ ਪਾਥਰ ਗੁਰ ਨਾਵ ਹਮ ਪਾਥਰ ਗੁਰ ਨਾਵ ਇੱਥੇ ਵਿਸਰਾਮ ਲਾਉਣਾ ਗੁਰਨਾਵ ਇਕੱਠਾ ਨਹੀਂ ਕਹਿ ਦੇਣਾ ਵੇਖ ਭਵਜਲ ਤਰੀਐ ਬਿਕ ਪਵਜਲ ਤਾਰੀਆ RAM ਗੁਰਦੇਵੋ ਸਬਦ ਸੁਭਾਈ ਮੈਂ ਮੂੜ ਨਿਸਤਾਰੀਆ RAM ਹਾਮ ਮੂੜ ਮੁਗਦ ਕਿਛ ਮਿਤ ਨਹੀਂ ਪਾਈ ਤੂ ਅਗੰਮ ਵਡ ਜਾਣਿਆ ਤੂ ਆਪ ਦਇਾਲ ਦਇਆ ਕਰ ਮਿਲਹਿ ਹਾਮ ਨਿਰਗੁਣੀ ਨਿਮਾਨਿਆ ਅਨੇਕ ਜਨਮ ਪਾਪ ਕਰ ਭਰਮੇ ਹੁਣ ਤਉ ਸਰਣਾਗਤ ਆਈ ਅਨੇਕ ਜਨਮ ਇਥੇ ਠਮਕ ਪਾਪ ਕਰ ਪਰਮੇ ਇਥੇ ਵਿਸਰਾਮ ਹੈ ਹੁਣ ਇਥੇ ਜਮਕ ਲਾ ਦਨੀਆ ਹੁਣ ਤਉ ਨਹੀਂ ਕਹਿ ਦੇਣਾ ਹੁਣ ਤਉ ਸਰਣਾਗਤ ਆਈ ਦਇਆ ਕਰੋ ਰਖ ਲੇਵੋ ਹਰ ਜੀਓ ਹਮ ਲੱਗ ਹੈ ਸਤਗੁਰ ਪਾਈ ਗੁਰ پارਸ ਹਮ ਲੋਹ ਮਿਲ ਕੰਚਨ ਹੋਇਆ RAM ज्योति ज्योत मिलाए काया गढ़ सुहिया राम काया गढ़ काया गढ़ सुहिया मेरा प्रभ मोहिया क्यों सास गिरास विसारी है अदृष्ट अगोचर पकड़िया गुर सबदी अदृष्ट अगोचर इत ठमक पकड़िया गुर सबदी इत विश्राम है हो सतगुर कै बलिहारी है ਸਤਗੁਰ ਆਗੈ ਸੀਸ ਭੇਟ ਦੇਉ ਜੇ ਸਤਗੁਰ ਸਾਚੀ ਭਾਵੈ ਆਪੇ ਦਇਆ ਕਰਹੁ ਪ੍ਰਵਦਾਤੇ ਨਾਨਕ ਅੰਕ ਸਮਾਵੈ ਤੁਖਾਰੀ ਮਹੱਲਾ ਚੌਥਾ ਹਰ ਹਰ ਅਗਮ ਆਗਾਦ ਅપરੰਪਰ ਅਪਰ ਪਰਾ ਅਪਰ ਪਰਾ ਇਵਖਰਾ ਪਾਠ ਕਰਨਾ ਹਰ ਹਰ ਅਗਮ ਆਗਾਦ ਇਥੇ ਵਿਸਰਾਮ ਹੈ ਅਪਰੰਪਰ ਅਪਰ ਪਰਾ ਜੋ ਤੁਮ ਧਿਆਵਹਿ ਜਗਦੀਸ਼ ਤੇ ਜਨ ਭਉ ਵਿਖਮ ਤਰਾ ਵਿਖਮ ਭਉ ਤਿਨ ਤਰਿਆ ਸੁਹਿਲਾ ਜਿਨ ਹਰ ਹਰ ਨਾਮ ਧਿਆਇਆ ਗੁਰਵਾਕ ਸਤਗੁਰ ਜੋ ਭਾਏ ਚੱਲੇ ਤਿਨ ਹਰ ਹਰ ਆਪ ਮਿਲਾਇਆ ਜੋਤੀ ਜੋਤ ਮਿਲ ਜੋਤ ਸਮਾਣੀ ਹਰ ਕਿਰਪਾਕਾਰ ਧਰਨੀ ਧਰਾ ਹਰ ਹਰ ਅਗਮ ਅਗਾਦ ਅਪਰੰਪਰ ਅਪਰਪਰਾ ਹਾਂ ਅਪਰਪਰਾ ਵਖਰਾ ਤੋਮ ਸਵਾਮੀ ਆਗਮ ਅਗਾ ਤੋਮ ਸਵਾਮੀ ਅਗਮ ਅਥਾਹ ਤੂ ਘਾਟ ਘਾਟ ਪੂਰ ਰਹਾ ਤੂ ਅਲਖ ਭੇਉ ਅਗੰਮ ਗੋਰ ਸਤਗੁਰ ਬਚਨ ਲਹਿਆ ਤਨ ਧਨ ਤੇ ਜਾਨਪੁਰਖ ਪੂਰੇ ਜੇਨ ਗੁਰ ਸੰਤ ਸੰਗਤ ਮੇਲ ਗੁਣ ਰਵੇ ਜੇਨ ਗੁਰ ਸੰਤ ਸੰਗਤ ਮਿਲ ਗੁਣ ਰਵੇ ਵਿਵੇਕ ਬੁੱਧ ਵਿਚਾਰ ਗੁਰਮੁਖ ਗੁਰ ਸ਼ਬਦ ਖੇਨ ਖੇਨ ਹਰ ਨਿਤ ਚਵੇ ਜਾ ਵਹ ਗੁਰਮੁਖ ਹਰ ਨਾਮ ਬੋਲਹਿ ਜਾ ਖੜੇ ਗੁਰਮੁਖ ਹਰ ਹਰ ਕਹਿਆ ਚ ਖੜੇ ਗੁਰਮੁਖ ਖੜੇ ਪਾਰ ਜਾ ਖੜੇ ਗੁਰਮੁਖ ਹਰ ਹਰ ਕਹਿਆ ਤੋਮ ਸੁਆਮੀ ਅਗਮ ਅਥਾ ਤੂ ਘਾਟ ਘਾਟ ਪੂਰ ਰਹਾ ਸੇਵਕ ਜਨ ਸੇਵਹਿ ਤੇ ਪਰਵਾਣ ਸੇਵਕ ਜਨ ਸੇਵਹਿ ਤੇ ਪਰਵਾਣ ਜਿਨ ਸੇਵਿਆ ਗੁਰਮਤਿ ਹਰੇ ਤੈਨ ਕੇ ਕੋਡ ਸਭ ਪਾਪ ਖੇਨ ਪਰ ਹਰ ਹਰ ਦੂਰ ਕਰੇ ਹੇ ਵਿਸਰਾਮ ਧਿਆਨ ਨਾ ਲਾਉਣਾ ਹੈ ਤਨ ਕੇ ਇਥੇ ਜਮਕ ਲਾ ਦਨੀ ਹੈ ਕੋਟ ਸਭ ਪਾਪ ਇਥੇ ਵਿਸਰਾਮ ਹੈ ਖੇਨ ਪਰ ਹਰ ਹਰ ਦੂਰ ਕਰੇ ਤਨ ਕੇ ਪਾਪ ਦੋਖ ਸਭ ਬਿਨਸੀ ਜੇਨ ਮਾਨ ਚਿਤ ਇਕ ਅਰਾਧਿਆ ਤੈਨ ਕਾ ਜਨਮ ਸਫਲਿਓ ਸਭ ਕੀਆ ਕਰਤੈ ਹਾਂਜੀ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਤੈਨ ਕਾ ਜਨਮ ਸਫਲਿਓ ਸਭ ਕੀਆ ਕਰਤੈ ਇਥੇ ਵਿਸਰਾਮ ਜਿਨ ਗੁਰ ਬਚਨੀ ਸਚ ਭਖਿਆ ਤੇ ਧਨ ਜਨ ਵਡ ਪੁਰਖ ਪੂਰੇ ਜੋ ਗੁਰਮਤਿ ਹਰਿ ਜਾਪ ਭਉ ਬਖਮ ਤਰੇ ਸੇਵਕ ਜਨ ਸੇਵਹਿ ਤੇ ਪਰਵਾਣ ਜਿਨ ਸੇਵਿਆ ਗੁਰਮਤਿ ਹਰੇ ਸਿਰਿ ਸਹਜ ਪਾਠ ਸੇਵਾ ਸਿਰਿ ਸਹਜ ਪਾਠ ਸੇਵਾ